ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਬਿਜਲੀ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420।
ਹਾਂਜੀ ਸਰ, ਆਪਣਾ ਕੀ ਨਾਂ ਹੈ ਜੀ?
ਮੇਰਾ ਨਾਮ ਜੀ ਰਣਜੋਤ ਸਿੰਘ।
ਜੀ।
ਮੈਂ ਖਜ਼ਾਨਚੀ ਆ ਜੀ ਸਰਕਲ ਰੋਪੜ ਤੋਂ, TNU ਤੋਂ।
ਜੀ, ਸੋ ਅੱਜ ਇਹ ਰੈਲੀ ਕਰ ਰਹੇ ਹੋ ਤੁਸੀਂ, ਕਿਸ ਸੰਬੰਧ ਦੇ ਵਿੱਚ?
ਇਹ ਰੈਲੀ ਜੀ ਸਾਡੀ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਦੇ ਸਾਂਝੇ ਸੱਦੇ ਤੇ ਇਹ ਰੈਲੀ, ਜਿਹੜੇ ਪਿਛਲੇ ਕੱਲ੍ਹ ਵੀ ਸਾਡੇ ਦੋ ਜਿਹੜੇ ਮੁਲਾਜ਼ਮ ਹੈ, ਸਹਾਇਕ ਲਾਈਨਮੈਨ, ਉਹ ਸ਼ਹੀਦ ਹੋਏ।
ਜੀ।
ਉਸ ਤੋਂ ਪਹਿਲਾਂ ਤੋਂ ਇੱਕ ਦੋ ਤਿੰਨ ਦਿਨ ਪਹਿਲਾਂ ਇੱਕ ਖਰੜ ਮੁੰਡਾ ਠੇਕੇ 'ਤੇ ਸੀਗਾ, ਕੱਚਾ ਕੰਮ ਆ, ਉਹ ਸ਼ਹੀਦ ਹੋਇਆ।
ਜੀ।
ਸੋ ਅੱਜ ਕੱਲ੍ਹ ਫੇਰ ਇੱਕ ਮੁੰਡੇ ਨੂੰ ਉੱਥੇ ਖਮਾਣੋਂ ਕਰੰਟ ਲੱਗਿਆ, ਉਹ ਡਿੱਗ ਗਿਆ ਉੱਤੋਂ, ਥੋੜ੍ਹੀ ਜਿਹੀ ਉਹ ਠੀਕ ਆ ਜਾਣੀ ਉਹਦੀ ਸਿਹਤ। ਸੋ ਇਸ ਸੰਬੰਧ ਵਿੱਚ ਸਾਡੇ ਨਾਲ 10-15 ਦਿਨ ਤੋਂ ਪਹਿਲਾਂ ਵੀ ਇਹ ਚੀਜ਼ਾਂ ਸਾਡੇ ਨਾਲ ਬੀਤਦੀਆਂ ਰਹੀਆਂ, ਜੋ ਸਾਨੂੰ ਨਾ ਤਾਂ ਉਸ ਚੀਜ਼ ਦਾ ਕੋਈ ਬੈਨੀਫਿਟ ਦਿੱਤਾ ਗਿਆ।
ਜੀ।
ਸੋ ਸਾਡੀ ਇਹੀ ਮੰਗ ਹੈ ਵੀ ਜਿਹੜੇ ਸਾਡੇ ਸਾਥੀ ਹੈ, ਉਹਨਾਂ ਨੂੰ 1-1 ਕਰੋੜ ਦੀ ਸਹਾਇਤਾ ਜੋ ਪੰਜਾਬ ਸਰਕਾਰ ਨੇ ਦੇ ਰਹੀ ਹੈ, ਔਰ ਸਾਡੇ ਬੰਦੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਜੀ। ਜੀ।
ਸੋ ਸਾਡੇ ਬੰਦੇ ਵੀ 24-24 ਘੰਟੇ ਕੰਮ ਕਰ ਰਹੇ ਆ, ਸਾਡੇ ਕੋਲ 15-15 ਫੀਡਰ ਆ, ਦੋ ਦੋ ਬੰਦੇ ਆ। ਸੋ ਇਸ ਕਰਕੇ ਸਾਡੀ ਜਿਹੜੀ ਇਹ ਮੰਗ ਹੈ, ਇਹਨੂੰ ਮੰਨਿਆ ਜਾਵੇ।
ਜੀ। ਉਹ ਕੀ ਕਾਰਨ ਮੰਨਦੇ ਹੋ ਤੁਸੀਂ ਜੋ ਉਹਨਾਂ ਦੇ ਮਤਲਬ ਕਿ ਉਹ ਸ਼ਹੀਦ ਹੋਏ ਨੇ?
ਉਹ ਕਾਰਨ ਇਹੀ ਹੈ ਜੀ, ਕਾਰਨ ਉਹ ਮੁੰਡੇ, ਇੱਕ ਇੱਕ ਮੁੰਡਾ ਸੀਗਾ ਡਿਊਟੀ 'ਤੇ ਉਹ।
ਜੀ।
ਠੀਕ ਹੈ ਜੀ, ਉਹ ਲਾਈਨ ਵੀ ਬੰਦ ਕਰਾਉਣੀ ਪੈਂਦੀ ਹੈ, ਪਿੱਛੋਂ ਜਨਰੇਟਰਾਂ ਦੀ ਸਪਲਾਈ ਵੀ ਆ ਜਾਂਦੀ ਆ।
ਜੀ।
ਸੋ ਇਸ ਕਰਕੇ ਅਰਥਿੰਗ ਵੀ ਆਪਾਂ ਤਾਂ ਹੀ ਦੋਨੋਂ ਪਾਸੇ ਦਾ ਕਰ ਨਹੀਂ ਸਕਦੇ। ਜੇ ਇੱਕ ਪਾਸੇ ਅਰਥਿੰਗ ਕਰੂੰਗੇ, ਨਾਲੇ ਅਰਥਿੰਗ ਸਟਿੱਕਾਂ ਲਿਜਾਣੇ ਵਾਸਤੇ ਇੱਕ ਬੰਦਾ ਕੰਪਲੇਂਟ ਕਰੂਗਾ ਜਾ ਕੇ ਕਿਆ ਜੀ ਉਹਦੇ 'ਤੇ ਮੋਟਰਸਾਈਕਲ ਆ ਜਾਂ ਸਕੂਟਰ ਆ ਕਿਆ, ਉੱਥੇ ਅਰਥਿੰਗ ਸਟਿੱਕ ਆ ਉਹਦੇ 'ਤੇ ਲਿਜਾਊਗਾ ਜਾਂ ਉਹਦੇ 'ਤੇ ਆਪ ਕਰੂਗਾ ਕੁਛ। ਉਹ ਇਕੱਲਾ ਬੰਦਾ ਵਿਚਾਰਾ, ਇੱਕ ਉੱਤੋਂ ਗਰਮੀ ਇੰਨੀ ਆ, ਉੱਪਰੋਂ ਪ੍ਰੈਸ਼ਰ ਇੰਨਾ ਹੈ, ਉੱਤੋਂ ਅਫਸਰਾਂ ਦਾ ਪ੍ਰੈਸ਼ਰ ਇੰਨਾ, ਲੋਕਾਂ ਦਾ ਪ੍ਰੈਸ਼ਰ ਇੰਨਾ। ਇੱਕ ਤੁਸੀਂ ਸਾਡੇ ਫੋਨ ਦੇਖ ਲਿਓ, ਜਿਹੜੇ ਸਾਡੇ ਮੇਨਟੇਨੈਂਸ ਵਾਲੇ ਯਾਰ ਆ, ਸਾਡੇ ਜੇਈ ਸਾਹਿਬਾਨ ਦੇ ਫੋਨ ਆ, ਸਾਡੇ ਹੋਰ ਕਾਮਿਆਂ ਦੇ ਫੋਨ ਆ, ਇੱਕ ਮਿੰਟ ਦੇ ਵਿੱਚ ਵਿੱਚ 20-20 ਫੋਨ ਆ ਰਹੇ ਆ ਲੋਕਾਂ ਦੇ ਵੀ ਸਾਡੀ। ਸੋ ਇਸ ਕਰਕੇ ਇਹ ਜਿਹੜੀ ਹਾਦਸਾ ਹੋਇਆ, ਇਹ ਘੱਟ ਜਿਹੜੇ ਸਾਡੇ ਮੁਲਾਜ਼ਮ ਹੈ ਇਹ ਉਸ ਦੀ ਬਦੌਲਤ ਹੋਇਆ ਹੈ।
ਜੀ।
ਔਰ ਸਾਡਾ ਜਿਹੜਾ ਸਿਸਟਮ ਹੈ ਕੋਈ ਬਹੁਤਾ ਇੰਨਾ ਵਧੀਆ ਨਹੀਂ ਹੈਗਾ, ਪ੍ਰੈਸ਼ਰ ਬਹੁਤ ਆ ਸਾਨੂੰ ਉੱਤੋਂ। ਸੋ ਇਸ ਕਰਕੇ ਸਾਡੇ ਬੰਦੇ ਟੈਨਸ਼ਨ ਦੇ ਵਿੱਚ ਇਹ ਹਾਦਸਾ ਹੋ ਜਾਂਦਾ ਹੈ।
ਜੀ।
ਸੋ ਇਸ ਕਰਕੇ ਇਹਦੀ ਜ਼ਿੰਮੇਵਾਰ ਆ ਜਿਹੜੀ ਉਹ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਦੀ ਮੈਨੇਜਮੈਂਟ ਹੈ।
ਜੀ। ਸੋ ਕੁਰਾਲੀ ਦੇ ਵਿੱਚ ਵੀ ਜਦੋਂ ਕਿਤੇ ਮਤਲਬ ਕਿ ਬਿਜਲੀ ਦਾ ਕੱਟ ਲੱਗਦਾ ਜਾਂ ਕੋਈ ਫੋਨ ਜਾਂਦਾ ਤਾਂ ਮਤਲਬ ਕਿ ਬਿਜਲੀ ਖਰਾਬ ਹੁੰਦੀ ਹੈ, ਤਾਂ ਮੁਲਾਜ਼ਮਾਂ ਦਾ ਇਹੀ ਕਹਿਣਾ ਹੁੰਦਾ ਕਿ ਬੰਦੇ ਦੋ ਹੈ ਤੇ ਕਿੱਥੇ ਕਿੱਥੇ ਜਾਈਏ।
ਦੇਖੋ, ਗੱਲ ਇਹ ਬਿਲਕੁਲ ਉਹਨਾਂ ਦੀ ਸੱਚੀ ਹੈ ਕਿ ਜੋ ਹੁਣ ਹਾਲਾਤ ਕੰਮ ਦੇ, ਉਹ ਮਹਿਕਮੇ ਨੇ ਫੋਨ ਰਾਹੀਂ ਸਾਰਾ ਖਪਤਕਾਰਾਂ ਨੂੰ ਇੱਕ ਫੋਨ ਨੰਬਰ ਦਿੱਤਾ 1912 ਨੰਬਰ, ਵੀ ਕੋਈ ਕੰਪਲੇਂਟ ਆਉਂਦੀ ਉਹ 'ਤੇ ਕੰਪਲੇਂਟ ਕਰੋ।
ਜੀ। ਜੀ।
ਲੇਕਿਨ ਉਹ 1912 ਦੇ ਕੰਪਲੇਂਟਾਂ 'ਤੇ ਕਮ ਸੇ ਕਮ ਬੰਦੇ ਮੁਲਾਜ਼ਮ ਦੋ ਆ ਕੰਮ ਕਰਨ ਵਾਲੇ, ਅਤੇ ਏਰੀਆ ਉਹਨਾਂ ਦਾ ਤਕਰੀਬਨ ਘੱਟੋ ਘੱਟ ਹੈਗਾ 25-30 ਕਿਲੋਮੀਟਰ ਦਾ, ਅਤੇ ਇਸ ਕਰਕੇ ਉਹ ਦੋ ਬੰਦੇ ਕਿੱਥੇ ਕਿੱਥੇ ਹੱਲ ਕਰ ਸਕਦੇ ਆ।
ਹਾਂਜੀ। ਜੀ। ਹਾਂਜੀ।
ਦੂਜਾ ਹਾਲਾਤ ਇਹ ਹੈ ਵੀ ਸਾਡਾ ਕੋਈ ਨਾ ਕੋਈ ਸਾਡਾ ਸਿਧਾਂਤ ਬਣਿਆ ਹੋਇਆ ਕੰਮ ਦਾ, ਵੀ ਸਾਡਾ ਜਿਵੇਂ ਕੋਈ MLA ਸਾਹਿਬ ਹੈ ਜਾਂ ਕੋਈ ਮਿਨਿਸਟਰ ਹੈ, ਉਹ ਸਿੱਧੇ ਆ ਕੇ ਹੁਣ ਜੇਈਆਂ ਨੂੰ ਪਤਾ ਨਹੀਂ ਤੇ ਉਹ ਮਿਨਿਸਟਰ ਆਪ ਅਸਲ ਕਰਦੇ ਜਾਂ ਨਕਲ ਬਣ ਕੇ ਕਰਦੇ ਆ।
ਜੀ।
ਕੋਈ ਕਹਿੰਦਾ ਮੈਂ ਫਲਾਣੇ ਦਾ PA ਬੋਲਦਾ, ਕੋਈ ਧਮਕੇ ਦਾ ਕਹਿੰਦਾ ਮੈਂ PA ਬੋਲਦਾ।
ਜੀ। ਜੀ।
ਇਸ ਕਰਕੇ ਉਹ ਇਸ ਤਰ੍ਹਾਂ ਕਰਕੇ ਪ੍ਰੈਸ਼ਰ ਬਹੁਤ ਪਾ ਦਿੰਦੇ ਆ। ਇਸ ਕਰਕੇ ਜੇਈਆਂ ਨੂੰ ਉਹਦਾ ਵੀ ਪਤਾ ਨਹੀਂ ਵੀ ਸਾਡੀ ਕੰਪਲੇਂਟ ਨਾ ਹੋ ਜੇ, ਉਹ ਬੰਦਿਆਂ ਨੂੰ ਹੋਰ ਪ੍ਰੈਸ਼ਰ ਕਰਦੇ ਨੇ ਵੀ ਉੱਤੋਂ ਫੋਨ ਆ ਗਿਆ ਜੀ, ਜਲਦੀ ਕਰੋ, ਆਹ ਕਰੋ।
ਹਾਂਜੀ। ਜੀ।
ਇਸ ਕਰਕੇ ਸਾਡਾ ਮੇਨ ਐਕਸੀਡੈਂਟ ਦਾ ਕਾਰਨ ਇਹੀ ਹੈ।
ਹਾਂਜੀ।
ਅਤੇ ਉਹ ਬੰਦੇ ਬਿਲਕੁਲ ਸੱਚ ਕਹਿੰਦੇ ਆ ਵੀ ਅਸੀਂ ਦੋ ਹੀ ਬੰਦੇ ਆ, ਕੰਪਲੇਂਟਾਂ ਜ਼ਿਆਦਾ ਕੰਮ, ਇਸ ਕਰਕੇ ਅਸੀਂ ਸਮੇਂ ਸਿਰ ਜਦੋਂ ਵੀ ਸਮਾਂ ਲੱਗਿਆ ਆਹ ਕੰਪਲੇਂਟ ਨਿਬੇੜ ਕੇ ਉਹਦੇ ਕੰਮ ਕਰਾਂਗੇ।
ਜੀ। ਜੀ।
ਹਾਂਜੀ,
ਸੋ ਕੀ ਮੰਗ ਕੀ ਹੈ ਹੁਣ?
ਮੰਗ ਸਾਡੀ ਇਹੀ ਹੈ ਵੀ ਇੱਕ ਤਾਂ ਜਿਹੜਾ ਜਿਵੇਂ ਸਰਕਾਰਾਂ ਜਾਂ ਸਾਰੀ ਮੈਨੇਜਮੈਂਟ ਮੁਲਾਜ਼ਮਾਂ ਤੋਂ ਕੰਮ ਹਾਲਾਤਾਂ ਦੇ ਮੁਤਾਬਕ ਲੈਣਾ ਚਾਹੁੰਦੀ ਹੈ, ਤਾਂ ਉਸ ਹਿਸਾਬ ਨਾਲ ਸਾਨੂੰ ਜਿਹੜਾ ਮਸ਼ੀਨਰੀ ਵੀ ਮੁਹੱਈਆ ਕਰਵਾਈ ਜਾਵੇ।
ਜੀ।
ਜਿਵੇਂ ਕਿ ਹੁਣ ਸਾਨੂੰ ਕਰੰਟ ਤੋਂ ਬਚਣ ਵਾਸਤੇ ਸਾਰੇ ਮੁਲਾਜ਼ਮ 8 ਸਟਿੱਕਾਂ ਜ਼ਰੂਰੀ ਹੈ। 8 ਸਟਿੱਕਾਂ ਮਹਿਕਮੇ ਨੇ ਮੁਹੱਈਆ ਵੀ ਕਰਾਈਆਂ ਹੋਈਆਂ, ਮੁਹੱਈਆ ਕਰਾਈ ਜਾਵੇ, ਜਿਹਦੇ ਪੂਰਾ ਸਮਾਨ ਨਾਲ ਲੈਸ ਹੋਵੇ ਉਹ, ਕਿਸੇ ਚੀਜ਼ ਦੀ ਲੋੜ ਨਾਲ ਪੌੜੀ ਸਾਰਾ ਸਮਾਨ।
ਜੀ। ਜੀ। ਹਾਂਜੀ।
ਸਾਡੇ ਕੋਲ ਤਾਂ ਸਮਾਨ ਹੀ ਨਹੀਂ ਮਿਲ ਰਿਹਾ ਸਾਨੂੰ ਮਹਿਕਮੇ ਕੋਲ ਸਮਾਨ ਜੇ।
ਹਾਂਜੀ, ਪੌੜੀ ਵੀ ਅੱਧੀ ਰਾਤ ਨੂੰ ਪੌੜੀ ਕਿਸੇ ਕੋਲ ਨਹੀਂ ਹੁੰਦੀ ਤਾਂ ਆਂਢੀਆਂ ਗੁਆਂਢੀਆਂ ਦੇ ਦਰਵਾਜ਼ੇ ਖੜਕਾਉਣੇ ਵੀ ਠੀਕ ਨਹੀਂ, ਹਾਲਾਤ ਖਰਾਬ।
ਹਾਂ, ਅਸੀਂ ਕਿਸੇ ਦਾ ਜੇ ਦਰਵਾਜ਼ਾ ਖੜਵਾਉਂਦੇ ਹਾਲਾਤ ਖਰਾਬ ਹੈ, ਅਗਲਾ ਕਹਿੰਦਾ ਚੋਰ ਆ ਗਏ, ਰੌਲਾ ਪਾ ਦਿੰਦਾ ਅਗਲਾ।
ਹਾਂਜੀ।
ਇਸ ਕਰਕੇ ਹਾਲਾਤ ਬਹੁਤ, ਪੌੜੀ ਬਿਨਾਂ ਕੰਮ ਕਰਨਾ ਮੁਸ਼ਕਲ ਹੈ।
ਜੀ।
ਇਸ ਕਰਕੇ ਜੇ ਮੈਂ ਕਿਸੇ ਤਰ੍ਹਾਂ ਕਰਨ ਦਾ ਕੋਸ਼ਿਸ਼ ਵੀ ਕਰਦਾ, ਉਹ ਸੱਟ ਦਾ ਸ਼ਿਕਾਰ ਹੁੰਦਾ, ਐਕਸੀਡੈਂਟ ਦਾ ਸ਼ਿਕਾਰ ਹੁੰਦਾ।
ਜੀ।
ਇਹੀ ਕਾਰਨ ਹੈ ਮੁੱਖ। ਠੀਕ ਹੈ।
ਧੰਨਵਾਦ।
ਜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।